ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਵਿੰਦਰ ਗਿੱਲ। ਅੱਜ ਪਿੰਡ ਸਹਿਣੇ ਵਿਖੇ ਜੋ ਆਪਣਾ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਛੇਵੇਂ ਪਾਤਸ਼ਾਹੀ ਗੁਰਦੁਆਰਾ ਵੱਡੇ ਵਿੱਚੋਂ ਰਵਾਨਾ ਹੋ ਰਿਹਾ। ਕਰੋ ਦਰਸ਼ਨ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ। ਗੁਰੂ ਦੀਆਂ ਲਾਡਲੀਆਂ ਫੌਜਾਂ ਤਿਆਰ ਨੇ ਸਾਰੀਆਂ। ਬਹੁਤ ਜਿਹੜਾ ਸਾਡੇ ਪਿੰਡ ਦੇ ਸਰਪੰਚ ਬੀਬੀ ਜੀ, ਉਹ ਵੀ ਬਹੁਤ ਸੇਵਾ ਨਿਭਾ ਰਹੇ ਆ। ਸਰਪੰਚ ਬੀਬੀ ਕਲਕੱਤਾ ਜੀ ਦੀ ਮਾਤਾ ਜੀ ਤੇ ਨਗਰ ਦਾ ਸਾਰੇ ਦਾ ਸਾਡੇ ਪ੍ਰਧਾਨ ਸਾਹਿਬ ਨਵੇਂ ਗੁਰਦੁਆਰਾ ਸਾਹਿਬ ਦੇ ਬਾਈ ਜੀਤੀ, ਬਹੁਤ ਵਧੀਆ ਇਨਸਾਨ ਆ, ਅੰਮ੍ਰਿਤਧਾਰੀ ਬੰਦੇ ਆ। ਜਿਵੇਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਇਹ ਆ ਜੀ ਹੁਣ। ਤੇ ਜਿਹੜਾ ਇਹ ਰਵਾਨਾ ਹੋ ਚੁੱਕਿਆ ਵੱਡੇ ਗੁਰਦੁਆਰਾ ਸਾਹਿਬ ਤੋਂ। ਕਰੋ ਦਰਸ਼ਨ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ।
ਬਹੁਤ ਜਿਹੜੀ ਸੰਗਤ ਆ ਜੀ ਨਾਲ ਜਾ ਰਹੀ ਆ।
ਵਾਹਿਗੁਰੂ ਵਾਹਿਗੁਰੂ ਜੀ।
ਇੱਧਰ ਢਾਡੀ ਜਿਹੜੇ ਆਪਣੇ ਕੀਰਤਨ ਕਰ ਰਹੇ ਆ ਬਾਬਾ ਜੀ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਨਾਮ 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 ਜੀ।
ਜੇ ਵੀਡੀਓ ਚੰਗੀ ਲੱਗੀ ਇਹਨੂੰ ਗਾਂਹ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।